Punjabi Link Media ਵੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ ਤੇ ਅੱਜ ਇੱਕ ਵਾਰ ਫਿਰ ਤੋਂ ਇੱਕ ਮੁੱਦਾ ਤੁਹਾਡੇ ਵਿਚਕਾਰ ਲੈ ਕੇ ਆਏ ਹਾਂ ਤੇ ਮੁੱਦਾ ਹੈ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕੈਨੇਡਾ ਦੇ ਜੋ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ, ਉਹਨਾਂ ਦੇ ਵੱਲੋਂ ਪਹਿਲਾ ਵਿਦੇਸ਼ੀ ਦੌਰਾ ਕੀਤਾ ਗਿਆ ਹੈ। ਕਿੱਥੋਂ ਦਾ ਇਹ ਦੌਰਾ ਕੀਤਾ ਗਿਆ ਹੈ, ਕੀ ਪਰਪਸ ਹੈ, ਸਭ ਇਸ ਬਾਰੇ ਵਿਚਾਰ ਚਰਚਾ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਚੈਨਲ ਹੈਡ ਸੁਰੀਤਮ ਰਾਏ ਜੀ ਮੇਰੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਸਵਾਗਤ ਹੈ।
ਧੰਨਵਾਦ ਤਮੰਨਾ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ। ਵੈਸੇ ਵੈਸੇ ਇਕੱਲੇ ਪੰਜਾਬੀਆਂ ਨੂੰ ਨਹੀਂ, ਸਾਰਿਆਂ ਨੂੰ ਹੀ, ਦੁਨੀਆ ਭਰ ਦੇ ਜਿਹੜੇ ਲੋਕ ਆ, ਪਰ ਪੰਜਾਬੀਆਂ ਨੂੰ ਮੈਂ ਤਾਂ ਕਹਿ ਦਿੰਦਾ, ਆਪਣਾ ਚੈਨਲ ਆ ਜਿਹੜੇ ਉਹ ਸੁਣਦੇ ਪੰਜਾਬੀ ਆ।
ਹੋਰ ਸਰ? ਹਾਂਜੀ। ਜੀ। ਸਹੀ ਕਹਿ ਰਹੇ ਹੋ, ਪੰਜਾਬੀ ਜਿੱਥੇ ਵੀ ਨੇ ਉਹ ਪਹਿਲਾਂ ਸਭ ਤੋਂ ਪਹਿਲਾਂ ਹੀ ਦੇਖਦੇ ਨੇ ਪੰਜਾਬ ਦੇ ਵਿੱਚ ਕੀ ਚੱਲ ਰਿਹਾ, ਉੱਥੋਂ ਦੇ ਹੀ ਖਬਰਾਂ ਤੇ ਉਹਨਾਂ ਦੀ ਇੱਕ ਅਹਿਮ ਨਿਗਾਹ ਜਿਹੜੀ ਕਿ ਰਹਿੰਦੀ ਹੈ, ਇੰਟਰਸਟ ਰਹਿੰਦਾ ਹੈ।
ਬਿਲਕੁਲ।
ਹੋਰ ਸਰ, ਮੌਸਮ ਤਾਂ ਠੀਕ ਵਧੀਆ ਚੱਲ ਰਿਹਾ, ਹੋਰ ਕੋਈ ਨਵੀਂ ਤਾਜ਼ੀ ਕੋਈ ਗੱਲਬਾਤ?
ਨਹੀਂ, ਮੌਸਮ ਚੇਂਜ ਆ, ਹੁਣ ਅੱਜ ਪਲੱਸ ਚ ਆ ਗਿਆ ਕੈਲਗਰੀ ਦਾ ਮੌਸਮ। ਕੱਲ੍ਹ ਤੋਂ ਹੌਲੀ ਹੌਲੀ ਚੇਂਜ ਹੁੰਦਾ ਹੁੰਦਾ।
ਹਮ।
ਹੁਣ ਇਸ ਵੇਲੇ ਮੇਰਾ ਖਿਆਲ ਮਾਈਨਸ ਚਾਰ ਕੁ ਦੇ ਨੇੜੇ ਤੇੜੇ ਆ, ਪਰ ਦਿਨੇ ਛੇ ਸੱਤ ਡਿਗਰੀ ਟੈਂਪਰੇਚਰ ਹੋ ਜਾਣਾ।
ਮੌਸਮ ਮੈਂ ਇਸ ਲਈ ਪੁੱਛਿਆ ਕਿਉਂਕਿ ਇੱਧਰ ਵੀ ਮੌਸਮ ਜਿਹੜਾ ਪੋਸਟ ਹੋਲੀ ਚੇਂਜ ਹੋ ਰਿਹਾ ਹੈ, ਗਰਮੀ ਜਿਹੜੀ ਹੈ ਹੌਲੀ ਹੌਲੀ ਹੁਣ ਸਟਾਰਟ ਹੋ ਗਈ ਹੈ ਹੋਣੀ, ਜਿਵੇਂ ਕਹਿੰਦੇ ਵੈਸੇ ਤਾਂ ਸ਼ਿਵਰਾਤਰੀ ਤੋਂ ਬਾਅਦ ਕਹਿੰਦੇ ਮੌਸਮ ਬਦਲ ਜਾਂਦਾ, ਬਟ ਇੱਕ ਵਾਰ ਇੱਧਰ ਸਰਦੀ ਰਹਿ ਚੁੱਕੀ ਹੈ, ਬਾਰਿਸ਼ ਵਗੈਰਾ ਦਾ।
ਹਾਂ, ਤੁਸੀਂ ਤੁਸੀਂ ਜਿਹੜੇ ਲੋਕ ਪੰਜਾਬ 'ਚ ਰਹਿੰਦੇ ਆ ਨਾ ਜਾਂ ਭਾਰਤ 'ਚ ਰਹਿੰਦੇ ਆ,
ਜੀ।
ਤੁਹਾਨੂੰ ਜੇ ਥੋੜ੍ਹੀ ਜਿਹੀ ਗਰਮੀ ਹੋ ਜੇ ਉਹਦੀ ਵੀ ਦਿੱਕਤ ਹੈ, ਜੇ ਥੋੜ੍ਹੀ ਜਿਹੀ ਠੰਡ ਹੋ ਜੇ ਉਹਦੀ ਵੀ ਦਿੱਕਤ ਹੈ। ਅਸੀਂ ਦੇਖੋ ਤੀਹ ਪੈਂਤੀ ਡਿਗਰੀ 'ਚ ਵੀ ਵਧੀਆ ਆਪਦਾ ਇੰਜੋਏ ਕਰਦੇ ਹਾਂ, ਤੇ ਜਦੋਂ ਮਾਈਨਸ ਪੱਚੀ ਤੀਹ ਹੁੰਦਾ ਉਦੋਂ ਵੀ ਇੰਜੋਏ ਕਰਦੇ ਹਾਂ, ਅਸੀਂ ਕੰਪਲੇਨ ਨਹੀਂ ਕਰਦੇ।
ਇੱਥੇ ਵੀ ਚੱਲਦਾ ਹੈ, ਲੇਕਿਨ ਬਸ ਥੋੜਾ ਇੰਨੇ ਅਡਾਪਟ ਨਹੀਂ ਹੈਗੇ, ਯੂਜ਼ ਟੂ ਨਹੀਂ ਹੈਗੇ। ਮੌਸਮ ਚੇਂਜ ਹੁੰਦਾ ਤਾਂ ਮੌਸਮ ਦੀਆਂ ਗੱਲਾਂ ਖਾਸ ਤੌਰ ਤੇ ਹੁੰਦੀਆਂ ਨੇ ਇੱਥੇ।
ਹਾਂ।
ਸ਼ਾਇਦ ਉਹ ਇੰਨਾ ਗੱਲਾਂ ਨਹੀਂ ਕਰਦੇ ਹੋਣਗੇ ਮੌਸਮ ਦੀਆਂ, ਲੇਕਿਨ ਇੱਥੇ ਸਭ ਤੋਂ ਪਹਿਲਾਂ ਹੀ ਪੁੱਛਦੇ ਆ, ਹੋਰ ਮੌਸਮ ਬਦਲ ਗਿਆ? ਮੌਸਮ ਨੂੰ ਲੈ ਕੇ ਬੜਾ ਇੱਕ ਇੰਟਰਸਟ ਰਹਿੰਦਾ ਹੈ ਸ਼ਾਇਦ।
ਹਾਂ, ਬਸ ਹੁਣ ਹੌਲੀ ਹੌਲੀ ਮੌਸਮ ਇੱਧਰ ਨੂੰ ਵੀ ਗਰਮੀ ਵੱਲ ਹੋਣ ਲੱਗ ਜਾਣਾ। ਇੱਥੇ ਵੀ ਗਰਮੀ ਜਿਹੜੀ ਹੈ ਪੂਰੀ ਤੀਹ ਬੱਤੀ ਪੈਂਤੀ ਡਿਗਰੀ ਹੋ ਜਾਂਦੀ ਹੈ ਕੈਲਗਰੀ 'ਚ ਵੀ, ਪਰ ਨਾਲ ਦੀ ਨਾਲ ਠੰਡ ਦੇ ਟਾਈਮ ਤੇ ਠੰਡ ਵੀ ਹੁੰਦੀ ਹੈ।
ਜੀ। ਮੌਸਮ ਜਿਹੜਾ ਸਰ, ਉਹ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਵੀ ਕਾਫੀ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ, ਜੋ ਕਾਫੀ ਚੇਂਜਸ ਜਿਹੜੀਆਂ ਨੇ ਗੱਲਬਾਤ ਦਾ ਅੱਜ ਮੁੱਦਾ ਵੀ ਸਾਡਾ ਡਿਸਕਸ਼ਨ ਦਾ ਉਹੀ ਰਹਿਣ ਵਾਲਾ ਹੈ। ਕੈਨੇਡਾ ਦੀ ਧਰਤੀ ਤੇ ਜੋ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਪਹਿਲੀ ਵਿਦੇਸ਼ ਯਾਤਰਾ ਕੀਤੀ ਗਈ ਹੈ ਮਾਰਕ ਕਾਰਨੀ ਦੇ ਵੱਲੋਂ,
ਅਮ ਤਮੰਨਾ ਜੀ, ਮੈਂ ਆਪਾਂ ਆਪ ਆਪਾਂ ਗੱਲ ਕਰਦੇ ਸੀ ਮੌਸਮ ਦੀ।
ਉਸ ਉੱਤੇ ਗੱਲਬਾਤ ਕਰਨੀ ਚਾਹਾਂਗੀ। ਜੀ।
ਜਿਹੜਾ ਮੁੱਦਾ ਹੈ ਨਾ ਆਪਣਾ ਅਹ, ਮਾਰਕ ਕਾਰਨੀ ਦੀ ਜਿਹੜੀ ਪਹਿਲੀ ਫੇਰੀ ਆ, ਉਹਦੇ ਤੇ ਆਪਾਂ ਬਾਅਦ ਚ ਆਉਂਦੇ ਆ।
ਹਮ
ਪਹਿਲਾਂ ਥੋੜੀ ਜੀ ਜਿਹੜੀ ਪੋਲੀਟੀਕਲ ਮੌਸਮ ਦੀ ਵੀ ਗੱਲ ਕਰ ਲੈਂਦੇ ਆ ਕੈਨੇਡਾ ਦੀ।
ਜੀ।
ਕੈਨੇਡਾ ਦੇ ਵਿੱਚ ਜਦੋਂ ਜਨਵਰੀ ਮਹੀਨੇ 'ਚ ਕਾਫੀ ਜਿਹੜੀਆਂ ਕੰਜ਼ਰਵੇਟਿਵ ਪਾਰਟੀ ਤੇ ਐਨਡੀਪੀ ਪਾਰਟੀ ਆ ਜਿਹੜੀ ਅਮ, ਪੂਰੀ ਗਰਮਾ ਗਰਮ ਸੀਗੀ ਜਸਟਨ ਟਰੂਡੋ ਤੇ।
ਜੀ।
ਅਮ, ਬਿਕ- ਇਸ ਵੇਲੇ ਜਿਹੜੀ ਗਵਰਨਮੈਂਟ ਹੈ ਨਾ ਕੈਨੇਡਾ ਦੀ, ਉਹ ਹੈਗੀ ਹੈ ਮਿਨੋਰਟੀ ਗਵਰਨਮੈਂਟ। ਮਿਨੋਰਟੀ ਗਵਰਨਮੈਂਟ ਵੀ ਇਹਨਾਂ ਕੋਲੇ ਆਪਦੀ ਬਹੁਮਤ ਨਹੀਂ ਗੀ ਲਿਬਰਲ ਕੋਲੇ।
ਹਮ
ਲਿਬਰਲ ਦੀ ਜਿਹੜੀ ਗਵਰਨਮੈਂਟ ਆ ਹੁਣ ਤੱਕ ਚੱਲਦੀ ਰਹੀ ਆ, ਉਹ ਐਨਡੀਪੀ ਜਿਹੜੀ ਪਾਰਟੀ ਆ ਉਹਦੀ ਸਹਾਇਤਾ ਨਾਲ ਅ, ਚੱਲਦੀ ਰਹੀ ਆ, ਜਿਹਦੇ ਜਿਹਦਾ ਲੀਡਰ ਆ ਜਗਮੀਤ ਸਿੰਘ। ਸੋ ਉਹ ਜਨਵਰੀ ਦੇ ਵਿੱਚ ਆ ਕੇ ਉਹਨਾਂ ਨੇ ਇਹ ਐਲਾਨ ਕਰਤਾ ਵੀ ਲ- ਜਸਟਨ ਟਰੂਡੋ ਤੋਂ ਇੰਨੇ ਔਖੇ ਹੋ ਗਏ ਉਹ ਵੀ ਅਸੀਂ ਜਦੋਂ ਅਗਲਾ ਸੈਸ਼ਨ ਹੋਊਗਾ ਨਾ, ਉਦੋਂ ਅਸੀਂ ਤੁਹਾਡੇ ਉਲਟ ਵੋਟ ਪਾਵਾਂਗੇ ਤੇ ਗਵਰਨਮੈਂਟ ਨੂੰ ਅ, ਖਤਮ ਕਰ ਦਿਆਂਗੇ, ਦੁਬਾਰਾ ਇਲੈਕਸ਼ਨ ਹੋਊਗੀ।
ਜੀ।
ਸੋ ਉਹਦੇ ਚ ਜਸਟਨ ਟਰੂਡੋ ਨੇ ਕੀ ਕਰਿਆ, ਲਿਬਰਲ ਪਾਰਟੀ ਨੇ ਜਿਹੜਾ ਸੈਸ਼ਨ ਜਨਵਰੀ ਚ ਹੋਣਾ ਸੀ ਉਹ ਕੈਂਸਲ ਕਰਤਾ, ਪਰਮਿਸ਼ਨ ਲੈ ਲਈ। ਪਰਮਿਸ਼ਨ ਲੈ ਕੇ ਕੈਂਸਲ ਕਰਨ ਤੋਂ ਬਾਅਦ ਲੀਡਰਸ਼ਿਪ ਜਿਹੜੀ ਨਵੀਂ, ਜਦੋਂ ਜਸਟਨ ਟਰੂਡੋ ਨੇ ਜਾਣਾ, ਜਿਹੜਾ ਪ੍ਰਾਈਮ ਮਿਨਿਸਟਰ ਆ, ਉਹਦੀ ਜਗ੍ਹਾ ਤੇ ਨਵਾਂ ਲੀਡਰ ਆਉਣਾ ਲਿਬਰਲ ਪਾਰਟੀ ਦਾ, ਉਹਦੇ ਵਾਸਤੇ ਟਾਈਮ ਲੈ ਲਿਆ। ਜਦੋਂ ਜੇ ਮੈਂ ਗੱਲ ਕਰਦਾ ਦਸੰਬਰ ਚੌਵੀ, ਅਪਰੋਕਸੀਮੇਟ ਚੌਵੀ ਪੱਚੀ ਦੇ ਨੇੜੇ ਦੀ, ਵੀਹ ਸੌ ਚੌਵੀ ਦੀ, ਉਦੋਂ ਜਿਹੜੀਆਂ ਅਹ, ਸੀਗੀਆਂ ਨਾ ਅਮ, ਜਿਵੇਂ ਆਪਣੇ ਐਗਜ਼ਿਟ ਪੋਲ ਕਹਿ ਦਿੰਦੇ ਆ ਅਹ, ਇਨ- ਭਾਰਤ 'ਚ, ਇੱਥੇ ਵੀ ਇਸੇ ਤਰ੍ਹਾਂ ਦੀਆਂ ਕੰਪਨੀਆਂ ਹੈਗੀਆਂ, ਜਿਹੜੀ ਇੱਕ ਉਹਨਾਂ ਚੋਂ ਇੱਕ ਹੈਗੀ ਆ ਐਂਗਸ ਰੀਡ, ਉਹਦਾ ਨਾਂ ਹੈ ਕੰਪਨੀ ਦਾ। ਉਹਨਾਂ ਨੇ ਜਿਹੜੀ ਪੋਲ ਉਸ ਟਾਈਮ ਤੇ ਦਸੰਬਰ ਚੌਵੀ ਪੱਚੀ ਨੂੰ ਦਿੱਤੀ ਸੀਗੀ, ਉਹਦੇ ਮੁਤਾਬਕ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹ ਤਰਤਾਲੀ ਪਰਸੈਂਟ ਤੇ ਸੀ ਤੇ ਜਿਹੜੀ ਲਿਬਰਲ ਪਾਰਟੀ ਆ ਉਸ ਟਾਈਮ ਤੇ ਸੀਗੀ ਇੱਕੀ ਪਰਸੈਂਟ। ਸੋ ਲਿਬਰਲ ਪਾਰਟੀ ਦਾ ਜਿਹੜਾ ਗ੍ਰਾਫ ਆ ਉਹ ਬਹੁਤ ਨੀਵਾਂ ਹੋਇਆ ਸੀ ਤੇ ਕੰਜ਼ਰਵੇਟਿਵ ਪਾਰਟੀ ਦਾ ਗ੍ਰਾਫ ਬਹੁਤ ਉੱਚਾ ਸੀ ਤੇ ਐਨਡੀਪੀ ਪਾਰਟੀ ਸੀ ਜਿਹੜੀ, ਉਹਦਾ ਗ੍ਰਾਫ ਸੀਗਾ ਇੱਕੀ ਪਰਸੈਂਟ ਤੇ।
ਸੋ ਹੁਣ ਕੀ ਹੋਇਆ, ਜਦੋਂ ਮਾਰਕ ਕਾਰਨੀ ਨਵਾਂ ਲੀਡਰ ਚੁਣਿਆ ਗਿਆ, ਚੁਣਨ ਤੋਂ ਬਾਅਦ ਉਹਨੇ ਸਹੁੰ ਚੁੱਕ ਲਈ, ਪ੍ਰਧਾਨ ਮੰਤਰੀ ਬਣ ਗਿਆ ਕੈਨੇਡਾ ਦਾ। ਇਹ ਟੈਂਪਰੇਰੀ ਪ੍ਰਧਾਨ ਮੰਤਰੀ ਆ, ਕਿਸੇ ਵੀ ਟਾਈਮ ਤੇ ਹੁਣ ਉਹ ਜਦੋਂ ਯੂਰਪ ਦੀ ਦੇ ਟ੍ਰਿਪ ਤੇ ਗਿਆ ਵਿਆ, ਉਸ ਤੋਂ ਬਾਅਦ ਉਹਨੇ ਆਉਣਾ ਤੇ ਆ ਕੇ ਉਹਨੇ ਇਲੈਕਸ਼ਨ ਦਾ ਬਿਗਲ ਵਜਾ ਦੇਣਾ।
ਦੁਬਾਰਾ ਜੀ।
ਸੋ ਹੁਣ ਦੀ ਜੇ ਗੱਲ ਮੈਂ ਕਰਾਂ, ਜਿਹੜੀ ਉਹੀ ਐਂਗਸ ਰੀਡ ਜਿਹੜੀ ਕੰਪਨੀ ਹੈ, ਜਿਹੜੇ ਮੈਂ ਤੁਹਾਨੂੰ ਨਤੀਜੇ ਦਿੱਤੇ ਆ ਦਸੰਬਰ ਦੇ ਚੌਵੀ ਪੱਚੀ ਦੇ, ਹੁਣ ਉਹੀ ਜਿਹੜੀ ਕੰਪਨੀ ਆ ਉਹ ਕਹਿੰਦੀ ਹੈ ਵੀ ਜੇ ਅੱਜ ਇਲੈਕਸ਼ਨ ਹੋ ਜਾਂਦੀ ਹੈ ਤਾਂ ਕੰਜ਼ਰਵੇਟਿਵ ਪਾਰਟੀ ਆ ਜਿਹੜੀ ਉਹਦੇ ਸੈਂਤੀ ਪਰਸੈਂਟ ਹੈ ਉਹਦੀ ਜਿਹੜੀ ਗ੍ਰਾਫ ਉਹਦਾ, ਤੇ ਜੇ ਲਿਬਰਲ ਪਾਰਟੀ ਦੀ ਗੱਲ ਕਰੀਏ ਤਾਂ ਲਿਬਰਲ ਪਾਰਟੀ ਦਾ ਅੱਜ ਹੋ ਗਿਆ ਬਿਆਲੀ ਪਰਸੈਂਟ ਗ੍ਰਾਫ। ਦੇਖੋ ਕਿੰਨਾ ਫਰਕ ਹੋਇਆ। ਜਦੋਂ ਦਸੰਬਰ 'ਚ ਜੇ ਇਲੈਕਸ਼ਨ ਹੁੰਦੀ ਤਾਂ ਉਦੋਂ ਕੰਜ਼ਰਵੇਟਿਵ ਪਾਰਟੀ ਨੇ ਗਵਰਨਮੈਂਟ ਬਣਾ ਲੈਣੀ ਸੀ, ਜਿਹੜਾ ਕਿ ਉਦੋਂ ਤਰਤਾਲੀ ਪਰਸੈਂਟ ਸੀ ਕੰਜ਼ਰਵੇਟਿਵ ਦਾ ਤੇ ਲਿਬਰਲ ਸੀ ਇੱਕੀ ਪਰਸੈਂਟ ਤੇ। ਜੇ ਅੱਜ ਇਲੈਕਸ਼ਨ ਹੁੰਦੀ ਹੈ, ਅੱਜ ਬਿਆਲੀ ਪਰਸੈਂਟ ਤੇ ਲਿਬਰਲ ਹੈ ਤੇ ਸੈਂਤੀ ਪਰਸੈਂਟ ਤੇ ਹੈਗੀ ਹੈ ਕੰਜ਼ਰਵੇਟਿਵ। ਸੋ ਤੇ ਐਨਡੀਪੀ ਅੱਜ ਰਹਿ ਗਈ ਨੌਂ ਪਰਸੈਂਟ ਤੇ।
ਜੀ
ਸੋ ਜੇ ਅੱਜ ਇਲੈਕਸ਼ਨ ਹੋ ਜਾਂਦੀ ਹੈ ਇਸ ਟਾਈਮ ਤੇ, ਅਗਲੇ ਦੋ ਚਾਰ ਪੰਜ ਦਿਨਾਂ 'ਚ, ਹਫ਼ਤੇ 'ਚ, ਤਾਂ ਇਸ ਵੇਲੇ ਦੁਬਾਰਾ ਫੇਰ ਜਿਹੜੀ ਹੈ ਨਾ ਲਿਬਰਲ ਪਾਰਟੀ ਗਵਰਨਮੈਂਟ ਬਣਾ ਸਕਦੀ ਹੈ। ਸੋ ਟਾਈਮ ਦੇ ਨਾਲ ਦੇਖੋ ਕਿੰਨਾ ਚੇਂਜ ਹੋ ਗਿਆ। ਇੱਕ ਸਿਰਫ ਲੀਡਰ ਚੇਂਜ ਹੋਣ ਦੇ ਨਾਲ, ਹਲੇ ਉਸ ਲੀਡਰ ਦਾ ਇੱਕ ਹਫ਼ਤਾ ਹੋਇਆ ਨਹੀਂ ਪ੍ਰਧਾਨ ਮੰਤਰੀ ਬਣੇ ਨੂੰ, ਤੇ ਇੰਨੀ ਛੇਤੀ ਚੇਂਜ ਹੋਇਆ। ਜਦੋਂ ਅਸੀਂ ਮੌਸਮ ਦੀ ਗੱਲ ਕਰਦੇ ਹਾਂ ਨਾ, ਤੇ ਨਾਲ ਇਹ ਪੋਲੀਟੀਕਲ ਮੌਸਮ ਵੀ ਗਰਮ ਹੈ ਇੱਥੇ।
ਜੀ ਬਿਲਕੁਲ, ਤੇ ਕੁਝ ਹੀ ਤੁਸੀਂ ਸਹੀ ਕਿਹਾ, ਜਿਸ ਤਰ੍ਹਾਂ ਕੁਝ ਹੀ ਦਿਨ ਹੋਏ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣੇ ਤੇ ਕੁਝ ਹੀ ਦਿਨਾਂ ਬਾਅਦ ਪਹਿਲਾ ਆਪਣਾ ਐਜ਼ ਅ ਪ੍ਰਾਈਮ ਮਿਨਿਸਟਰ ਵਿਦੇਸ਼ੀ ਦੌਰਾ ਕਰਨਾ, ਉਸ ਦੌਰੇ ਤੋਂ ਕੀ ਦਰਸਾਉਣਾ ਚਾਹੁੰਦੇ ਨੇ? ਫਰਾਂਸ, ਬ੍ਰਿਟੇਨ ਗਏ ਨੇ, ਉੱਥੋਂ ਦਾ ਦੌਰਾ ਕੀਤਾ ਹੈ, ਉੱਥੋਂ ਦੇ ਪੀਐਮ ਪ੍ਰੈਜ਼ੀਡੈਂਟ ਨੂੰ ਮਿਲੇ ਨੇ, ਇਹ ਦੌਰਾ ਕੀ ਦਰਸਾ ਰਿਹਾ ਹੈ?
ਦੇਖੋ, ਮਾਰਕ ਜਿਹੜੇ ਨਵੇਂ ਪ੍ਰਧਾਨ ਮੰਤਰੀ ਆ ਕੈਨੇਡਾ ਦੇ, ਉਹਨਾਂ ਨੇ ਸਹੁੰ ਚੁੱਕਣ ਤੋਂ ਬਾਅਦ, ਸਹੁੰ ਚੁੱਕੀ ਹੈ ਸ਼ੁੱਕਰਵਾਰ ਨੂੰ ਤੇ ਸੋਮਵਾਰ ਨੂੰ ਉਹ ਚਲੇ ਗਏ ਆ ਯੂਰਪ ਦੇ ਟੂਰ ਤੇ, ਦੋ ਦਿਨਾਂ ਬਾਅਦ।
ਜੀ।
ਇਹ ਜਿਹੜਾ ਇੱਕਦਮ ਦੌਰਾ ਜਿਹੜਾ ਉਹਨਾਂ ਨੇ ਯੂਰਪ ਦਾ ਕਰਿਆ, ਉਹ ਦੋ ਚੀਜ਼ਾਂ ਦੱਸਦਾ।
ਦੋ ਚੀਜ਼ਾਂ ਜਿਹੜੀਆਂ ਦੱਸਦਾ ਉਹ, ਇੱਕ ਤਾਂ ਉਹ ਜਸ ਜਾਂ ਆਪਣੇ ਟਰੰਪ ਨੂੰ ਸੁਨੇਹਾ ਦਿੰਦਾ ਬਈ ਜੇ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਕਰੋਗੇ ਜੋ ਤੁਸੀਂ ਕਰ ਰਹੇ ਹੋ, ਚਾਹੇ ਆਪਾਂ ਗੁਆਂਢੀ ਆ, ਤਾਂ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਜੇ ਮੈਂ ਹੁਣ ਪ੍ਰਧਾਨ ਮੰਤਰੀ ਬਣ ਗਿਆ ਤੇ ਪਹਿਲਾਂ ਮੈਂ ਤੇਰੇ ਕੋਲੇ ਆਉਂਗਾ। ਬਹੁਤ ਕਰਾਰਾ ਜਵਾਬ ਦਿੱਤਾ ਉਹਨੇ। ਦੂਜਾ ਜਿਹੜਾ ਸੁਨੇਹਾ ਦੇ ਰਿਹਾ ਉਹ, ਜਦੋਂ ਯੂਰਪ 'ਚ ਜਾਂਦਾ, ਯੂਰਪ 'ਚ ਜਾਣ ਦੇ ਨਾਲ ਕੀ ਹੁੰਦਾ, ਯੂਰਪ ਦੇ ਨਾਲ ਜਿਹੜਾ ਫਰਾਂਸ ਹੈ, ਫਰਾਂਸ ਦੇ ਪ੍ਰੈਜ਼ੀਡੈਂਟ ਨੂੰ ਮਿਲਦਾ, ਉਦੋਂ ਬਾਅਦ ਜਾ ਕੇ ਬ੍ਰਿਟਨ ਦੇ ਪ੍ਰਾਈਮ ਮਿਨਿਸਟਰ ਨੂੰ ਮਿਲਦਾ। ਉਹ ਇਹ ਦਿਖਾਉਂਦਾ ਵੀ ਜਿਹੜਾ ਸਾਡਾ ਫਰਾ ਜਿਹੜਾ ਯੂਰਪ ਦੇ ਨਾਲ ਸਾਡਾ ਸੰਬੰਧ ਹੈ ਨਾ, ਉਹ ਇਸ ਟਾਈਮ ਤੇ ਯੂ ਐਸ ਦੇ ਨਾਲੋਂ ਜ਼ਿਆਦੇ ਹੈ, ਤਕੜਾ। ਅਸੀਂ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕਰਦੇ ਹਾਂ, ਅਸੀਂ ਇਕੱਠੇ ਹਾਂ। ਹੁਣ ਹੋ ਕੀ ਰਿਹਾ, ਜਿਹੜਾ ਅਮਰੀਕਾ ਅਮਰੀਕਾ ਸਾਰੀ ਦੁਨੀਆ ਦੇ ਆਲਮੋਸਟ ਉਲਟ ਹੈ। ਸਾਰੀ ਦੁਨੀਆ ਦੇ ਸਾਰੇ ਦੇਸ਼ ਆ ਜਿਹੜੇ, ਮੈਂ ਸਾਰੇ ਨਹੀਂ ਕਹਿੰਦਾ, ਆਲਮੋਸਟ ਵੀ ਵੀ ਲਗਭਗ।
ਹਮ ਤਿਰਾਲੀ ਦਾ ਤਿਰਾਲੀ ਦੇਸ਼ਾਂ ਦਾ ਲਿਸਟ ਹੀ ਡਰਾਫਟ ਤਿਆਰ ਕੀਤਾ ਜਾ ਰਿਹਾ ਹੈ ਜਿਨ੍ਹਾਂ ਤੇ ਟਰੈਵਲ ਪਾਬੰਦੀਆਂ।
ਉਹ ਤਾਂ ਉਹ ਤਾਂ ਅਮਰੀਕਾ ਨੇ ਆਪ ਹੀ ਕਰਤਾ ਨਾ।
ਜੀ।
ਰਾਈਟ, ਉਹ ਤਾਂ ਆਪ ਹੀ ਕਰਤਾ। ਇਸੇ ਕਰਕੇ ਹੀ ਜਿਹੜੇ ਲੋਕ ਜਿਹੜੇ ਜਾਂ ਦੂਜੇ ਜਿਹੜੇ ਵੱਖਰੇ ਵੱਖਰੇ ਦੇਸ਼ ਹੈਗੇ ਆ, ਉਹ ਉਹ ਅਮਰੀਕਾ ਤੇ ਔਖੇ ਹੋ ਰਹੇ ਆ ਇਸੇ ਕਰਕੇ। ਹੁਣ ਇਹ ਇਕੱਲਾ ਔਖਾ ਹੋਣ ਦੀ ਨਹੀਂ ਗੀ ਗੱਲ, ਇਹਦੇ ਨਾਲ ਕੀ ਹੋ ਰਿਹਾ ਤਮੰਨਾ ਜੀ, ਇਹਦੇ ਨਾਲ ਜਿਹੜੀ ਅਮਰੀਕਾ ਦੀ ਇਕਨੋਮੀ ਹੈ ਉਹ ਵੀ ਖਰਾਬ ਹੋ ਰਹੀ ਹੈ।
ਜੀ।
ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡੀ ਕੰਪਨੀ ਹੈ ਜਿਹੜੀ ਸ਼ਰਾਬ ਬਣਾਉਂਦੀ ਹੈ। ਉਹਦੇ ਚੋਂ ਇੱਕ ਜਿਹੜਾ ਜਿਹੜਾ ਸ਼ਰਾਬ ਹੈਗੀ ਆ ਉਹਦਾ ਉਹ ਹੈਗੀ ਆ ਜੈਕ ਡੈਨੀਅਲ। ਜਦੋਂ ਦਾ ਇਹ ਰੌਲਾ ਪਿਆ ਨਾ ਟੈਰਿਫ ਦਾ,
ਜੀ।
ਕੈਨੇਡਾ ਨੇ ਕੀ ਕਰਿਆ, ਕੈਨੇਡਾ ਦੇ ਜਿਹੜੇ ਵੱਖਰੇ ਵੱਖਰੇ ਸੂਬੇ ਆ, ਉਹਨਾਂ ਨੇ ਜਿਹੜੀ ਅਮਰੀਕਾ 'ਚ ਸ਼ਰਾਬ ਬਣਦੀ ਆ ਉਹਦਾ ਬਾਈਕਾਟ ਕਰਨਾ ਸ਼ੁਰੂ ਕਰਤਾ।
ਜੀ, ਕਹਿ ਰਹੇ ਕਿ ਸ਼ੈਲਫਾਂ ਤੋਂ ਸਾਰੀ ਹਟਾ ਦਿੱਤੀ ਗਈ।
ਬਿਲਕੁਲ, ਜਿਹੜੇ ਜਿਹੜੇ ਕੈਨੇਡਾ ਦੇ ਵਿੱਚ ਜਿਵੇਂ ਬੀ ਸੀ ਲੈ ਲਓ, ਅੰਟੇਰੀਓ ਲੈ ਲਓ, ਹੋਰ ਵੀ ਕੁਛ ਪ੍ਰੋਵਿੰਸ ਹੈਗੇ ਆ ਜਿਨ੍ਹਾਂ ਦੇ ਵਿੱਚੋਂ ਉਹ ਸ਼ਰਾਬ ਸ਼ੈਲਫਾਂ ਤੋਂ ਚੱਕ ਦਿੱਤੀ ਗਈ। ਹੁਣ ਇਹ ਇਹ ਇੱਕ ਸ਼ੁਰੂਆਤ ਹੈ। ਉਹ ਸ਼ਰਾਬ ਚੱਕਣ ਨਾਲ ਕੀ ਹੋ ਰਿਹਾ, ਜਦੋਂ ਉਹ ਸ਼ਰਾਬ ਚੱਕੀ ਗਈ ਤੇ ਜਿਹੜੀ ਉਹ ਕੰਪਨੀ ਹੈ, ਉਹ ਕੰਪਨੀ ਦੀ ਸ਼ਰਾਬ ਵਿਕਣੋਂ ਹਟ ਗਈ।
ਕੈਨੇਡਾ ਵਾਲੇ ਲੈਣੋਂ ਹਟ ਗਏ, ਬਾਕੀ ਜਿਹੜੇ ਦੇਸ਼ ਆ ਯੂਰਪੀਅਨ ਵੀ ਹੌਲੀ ਹੌਲੀ ਹਟਣਗੇ ਜਾਂ ਥੋੜ੍ਹੇ ਥੋੜ੍ਹੇ ਹਟੇ ਆ। ਉਹਦੇ ਨਾਲ ਕੀ ਹੋਇਆ ਵੀ ਉਹ ਕੰਪਨੀ ਨੂੰ ਦਾ ਜਿਹੜਾ ਬਿਜ਼ਨਸ 'ਚ ਬਹੁਤ ਘਾਟਾ ਹੋਣ ਲੱਗ ਗਿਆ, ਉਹਨਾਂ ਦੀ ਸੇਲ ਘਟ ਗਈ। ਸੋ ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਛੇ ਸੌ ਦੇ ਕਰੀਬ ਜਿਹੜੇ ਉਹਨਾਂ ਦੇ ਕਾਮੇ ਆ, EMPLOYEE ਆ, ਉਹਨਾਂ ਨੂੰ ਲੇ ਆਫ ਕਰਨਾ ਸ਼ੁਰੂ ਕਰਤਾ। ਸੋ ਇਕਨੋਮੀ ਕਿਹਦੀ ਡਾਊਨ ਹੋ ਰਹੀ ਹੈ ਹੁਣ? ਅਮਰੀਕਾ ਦੀ ਹੋ ਰਹੀ ਹੈ ਨਾ। ਹੋਊਗੀ ਬਾਕੀ ਜਿਹੜੇ ਦੇਸ਼ ਆ ਉਹਨਾਂ ਦੀ ਵੀ ਨਾਲ ਹੋਊਗੀ, ਇਹ ਨਹੀਂ ਵੀ ਉਹਨਾਂ ਦੀ ਨਹੀਂ ਹੋਣੀ, ਕੈਨੇਡਾ ਦੀ ਵੀ ਹੋਊਗੀ। ਬਾਕੀ ਆਪਣਾ ਜਿਹੜੇ ਸਾਰੀ ਦੁਨੀਆ 'ਚ ਜਿਹੜੇ ਜਿਹੜੇ ਦੇਸ਼ ਜਿਹੜੇ ਅਮਰੀਕਾ ਦੇ ਨਾਲ ਜ਼ਿਆਦਾ ਬਿਜ਼ਨਸ ਕਰਦੇ ਆ, ਉਹਨਾਂ ਨੂੰ ਅਸਰ ਪਊਗਾ। ਪਰ ਛੇਤੀ ਅਸਰ ਪੈਣ ਲੱਗ ਗਿਆ ਅਮਰੀਕਾ 'ਚ, ਜਦੋਂ ਜਿਹੜੇ ਉਹ ਛੇ ਸੌ ਦੇ ਕਰੀਬ EMPLOYEE ਆ ਉਸ ਕੰਪਨੀ ਦੇ, ਜਦੋਂ ਉਹਨਾਂ ਨੂੰ ਲੇ ਆਫ ਹੋਣ ਲੱਗ ਗਈ ਤੇ ਉਹ ਕੀ ਕਰਨਗੇ?
ਜੀ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਕਿ ਕਿਤੇ ਨਾ ਕਿਤੇ ਜੋ ਡੀਪ ਕਨੈਕਸ਼ਨਸ ਨੇ, ਡੂੰਘੇ ਸੰਬੰਧ ਨੇ, ਉਹ ਦਿਖਾਏ ਜਾ ਰਹੇ ਕਿ ਯੂਰਪ ਕੰਟਰੀਜ਼ ਇਹਨਾਂ ਦੇ ਨਾਲ ਮਿਲਣਾ ਕਿ ਸਾਡੇ ਬਹੁਤ ਵਧੀਆ ਸਹਿਯੋਗੀ ਨੇ, ਤੇ ਹੁਣ ਜਿਵੇਂ ਇਹ ਮੀਟਿੰਗ ਕੀਤੀ ਗਈ ਹੈ, ਕੀ ਨਤੀਜੇ ਇਹਦੇ ਸਾਹਮਣੇ ਆ ਸਕਦੇ ਨੇ ਇਸ ਮੀਟਿੰਗ ਤੋਂ ਬਾਅਦ?
ਹਾਂ ਹਾਂ ਇਸ ਮੀਟਿੰਗ ਤੋਂ ਬਾਅਦ ਜਿਹੜੇ ਦੇਖੋ ਜਿਹੜੇ ਨਤੀਜੇ ਆਉਣੇ ਆ ਨਾ, ਉਹ ਆਪਾਂ ਨੂੰ ਦਿਸਦੇ ਆ। ਜਦੋਂ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਯੂਰਪ 'ਚ ਦੋ ਦੇਸ਼ਾਂ 'ਚ ਜਾਂਦਾ, ਫਰਾਂਸ ਤੇ ਇੰਗਲੈਂਡ, ਬ੍ਰਿਟਨ 'ਚ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਤੇ ਪ੍ਰਾਈਮ ਮਿਨਿਸਟਰ ਆ ਉਹਨਾਂ ਨੂੰ ਮਿਲਦਾ, ਉਹਨਾਂ ਨਾਲ ਮੀਟਿੰਗ ਕਰਦਾ, ਉਹਦਾ ਮਤਲਬ ਇਹ ਹੈ ਵੀ ਫਰਾਂਸ, ਬ੍ਰਿਟਨ ਤੇ ਕੈਨੇਡਾ, ਇਹ ਤਿੰਨੇ ਦੇਸ਼ ਆ ਜਿਹੜੇ ਇਹ ਇੱਕ ਦੂਜੇ ਨਾਲ ਐਨ ਪੂਰੇ ਇਕੱਠੇ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਨਾ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ।
ਜੀ।
ਹੁਣ ਉਹ ਇਹ ਕਾਹਤੋਂ ਖੜ੍ਹੇ ਆ? ਜਿਹੜਾ ਟਰੰਪ ਹੈ ਅਮਰੀਕਾ ਦਾ ਪ੍ਰੈਜ਼ੀਡੈਂਟ, ਇਹ ਸਮਝਦਾ ਹੈ ਵੀ ਜਦੋਂ ਮੇ ਜਿਹੜੀ ਸਾਡੀ ਅਮਰੀਕਾ ਨਾ, ਇਹ ਸੁਪਰ ਪਾਵਰ ਹੈ, ਸਭ ਤੋਂ ਪਾਵਰਫੁਲ ਦੇਸ਼ ਹੈ ਦੁਨੀਆ ਦੇ ਵਿੱਚ। ਪਰ ਕਈ ਵਾਰੀ ਸਾਨੂੰ ਨਾ ਬਹੁਤ ਭੁਲੇਖੇ ਹੁੰਦੇ ਆ ਜਿਹੜੇ ਅਸੀਂ ਅਜ਼ਿਊਮ ਨਹੀਂ ਕਰਦੇ, ਵੀ ਜੇ ਕਦੇ ਕੋਈ ਗੱਲ ਹੋਵੇ ਤਾਂ ਉਹਦੇ 'ਚ ਫਿਰ ਪਤਾ ਲੱਗਦਾ ਵੀ ਕੌਣ ਹੈ ਐਕਚੁਅਲ। ਹੁਣ ਜਿਹੜਾ ਹੈਗਾ ਟਰੰਪ ਹੈ, ਟਰੰਪ ਦੀ ਨੇੜਤਾ ਹੈਗੀ ਹੈ ਪੂਟਨ ਦੇ ਨਾਲ, ਰਸ਼ੀਆ ਨਾਲ।
ਜੀ।
ਹੁਣ ਰਸ਼ੀਆ ਤੇ ਯੂਕਰੇਨ ਆ ਜਿਹੜਾ ਲੜਾਈ ਚੱਲਦੀ ਹੈ ਬਹੁਤ ਚਿਰ ਦੀ, ਹੁਣ ਤੱਕ ਅੱਗੇ ਵੀ ਆਪਾਂ ਇੱਕ ਦਿਨ ਇਸ ਗੱਲ ਦੀ ਥੋੜ੍ਹੀ ਬਹੁਤੀ ਗੱਲ ਕਰੀ ਸੀ, ਯੂਕਰੇਨ ਨੂੰ ਅਮਰੀਕਾ ਸਪੋਰਟ ਕਰਦਾ ਸੀਗਾ, ਪਰ ਹੁਣ ਇਸ ਟਾਈਮ ਤੇ ਨਹੀਂ ਗੀ। ਹੁਣ ਜਦੋਂ ਜੇ ਆਪਾਂ ਗੱਲ ਕਰੀਏ ਜਿਹੜਾ ਮਾਰਕ ਕਾਰਨੀ ਦੀ ਜਿਹੜੀ ਫੇਰੀ ਬ੍ਰਿਟ ਉਹਦੀ ਬ੍ਰਿਟਨ ਤੇ ਫਰਾਂਸ ਦੇ ਵਿੱਚ ਜਾ ਕੇ ਮੀਟਿੰਗ ਕਰਨੀ ਤੇ ਟਰੰਪ ਨੂੰ ਛੱਡ ਦੇਣਾ, ਇਹ ਇੱਕ ਬਹੁਤ ਵੱਡਾ ਜਿਹੜਾ ਸਾਰੀ ਦੁਨੀਆ ਨੂੰ ਨਾ ਮੈਸੇਜ ਜਾਂਦਾ ਹੈ, ਬਹੁਤ ਵੱਡਾ। ਇਹਦੇ ਇਹਦੇ ਤੋਂ ਬਹੁਤ ਸਿੱਖਣ ਵਾਲੀਆਂ ਗੱਲਾਂ ਹੈ ਜੇ ਆਪਾਂ ਸਾਰੇ ਦੇਸ਼ਾਂ ਦੀ ਗੱਲ ਕਰੀਏ ਤਾਂ ਆਪਾਂ।
ਸਰ, ਜਿੱਦਾਂ ਕੈਨੇਡਾ ਯੂ ਐਸ ਦਾ ਤੁਸੀਂ ਕਿਹਾ ਕਿ ਗੁਆਂਢੀ ਦੇਸ਼ ਹੈ, ਸਭ ਤੋਂ ਪਹਿਲਾਂ ਉੱਥੇ ਜਾਣਾ ਸੀਗਾ, ਲੇਕਿਨ ਉੱਥੋਂ ਛੱਡ ਕੇ ਯੂਰਪ ਕੰਟਰੀਜ਼ ਦਾ ਦੌਰਾ ਕਰਨਾ ਇੱਕ ਵੱਡਾ ਵਪਾਰਕ ਭਾਈਵਾਲ ਹੈ। ਇਸ ਸੰਦਰਭ ਦੇ ਵਿੱਚ ਜੇਕਰ ਟੈਰਿਫ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਅਮਰੀਕਾ ਦੇ ਵੱਲੋਂ ਕੈਨੇਡੀਅਨ ਵਸਤੂਆਂ ਤੇ ਟੈਰਿਫ ਲੱਗਿਆ, ਕੈਨੇਡਾ ਨੇ ਕਾਊਂਟਰ ਟੈਰਿਫ ਲਗਾਇਆ, ਕੀ ਲੱਗਦਾ ਹੈ ਇਹ ਜੋ ਟੈਰਿਫ ਦਾ ਸਿਸਟਮ ਚੱਲਿਆ ਇਹ ਲੌਂਗ ਟਰਮ ਚੱਲ ਪਾਏਗਾ?
ਨਹੀਂ, ਲੌਂਗ ਟਰਮ ਨਹੀਂ ਚੱਲੇਗਾ, ਪਰ ਕੈਨੇਡਾ ਨੂੰ ਜਿਹੜਾ ਕਾਊਂਟਰ ਟੈਰਿਫ ਲਾਉਣਾ ਉਹ ਬਹੁਤ ਜ਼ਰੂਰੀ ਸੀ। ਦੇਖੋ, ਕੈਨੇਡਾ ਹਮੇਸ਼ਾ ਹੀ ਅਮਰੀਕਾ ਦੇ ਪਿੱਛੇ ਰਿਹਾ। ਮੈਂ ਅੱਗੇ ਵੀ ਇੱਕ ਦਿਨ ਗੱਲ ਕਰੀ ਸੀ, ਜਦੋਂ ਤੁਸੀਂ ਪਿੱਛੇ ਰਹਿੰਦੇ ਆ ਨਾ, ਇੱਕ ਵੱਡਾ ਭਰਾ ਇੱਕ ਛੋਟਾ ਭਰਾ, ਜੇ ਛੋਟਾ ਪਿੱਛੇ ਹੀ ਹਮੇਸ਼ਾ ਹੀ ਜਾਈ ਜਾਵੇ ਤਾਂ ਜਿਹੜਾ ਵੱਡਾ ਉਹਨੂੰ ਜੋ ਜੀ ਕਰੇ ਗਾਲਾਂ ਵੀ ਕੱਢੀ ਜਾਵੇ, ਉਹਨੂੰ ਥੱਪੜ ਵੀ ਮਾਰੀ ਜਾਵੇ, ਉਹਨੂੰ ਧੱਕੇ ਵੀ ਮਾਰੀ ਜਾਵੇ, ਤਾਂ ਉਹ ਜਿਹੜਾ ਛੋਟਾ ਭਰਾ ਕਿਤੇ ਨਾ ਕਿਤੇ ਤਾਂ ਉੱਠੂਗਾ ਨਾ।
ਜੀ
ਸੋ ਹੁਣ ਉਹ ਜਿਹੜਾ ਕਿਤੇ ਨਾ ਕਿਤੇ ਉੱਠੂ ਦਾ ਟਾਈਮ ਆ ਗਿਆ।
ਜੀ।
ਹੁਣ ਜਿਹੜਾ ਜਿਹੜੀ ਇਹ ਮੀਟਿੰਗ ਯੂਰਪ 'ਚ ਹੋਈ ਆ, ਉਹਦੇ ਨਾਲ ਜਿਹੜਾ ਬਹੁਤ ਦੇਸ਼ਾਂ ਨੂੰ ਇਹਦਾ ਸੁਨੇਹਾ ਜਾਂਦਾ ਵੀ ਕੈਨੇਡਾ ਇਕੱਲੇ ਅਮਰੀਕਾ ਨਾਲ ਹੀ ਨਹੀਂ ਬਿਜ਼ਨਸ ਕਰੂਗਾ, ਕੈਨੇਡਾ ਹੋਰ ਵੀ ਦੇਸ਼ਾਂ 'ਚ ਦੁਨੀਆ ਭਰ 'ਚ ਖੁੱਲ੍ਹਾ ਹੈ ਬਿਜ਼ਨਸ ਕਰਨ ਨੂੰ।
ਇੱਕ ਵੱਡੀ ਗੱਲ ਵੀ ਆਖੀ ਗਈ ਸੀ ਕਿ ਟਰੰਪ ਦੇ ਵੱਲੋਂ ਕਿ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਇਆ ਜਾਏਗਾ, ਤਾਂ ਇਸ ਜੋ ਇੱਕ ਪ੍ਰਪੋਜ਼ਲ ਉਹਨਾਂ ਦੇ ਵੱਲੋਂ ਆਪਾਂ ਕਹਿ ਸਕਦੇ ਹਾਂ ਦਿੱਤਾ ਗਿਆ ਸੀ, ਜੋ ਸਟੇਟਮੈਂਟ ਪਾਸ ਕੀਤੀ ਗਈ ਸੀ, ਇਸ ਦੇ ਬਾਰੇ ਕੀ ਨਜ਼ਰੀਆ ਰੱਖਦੇ ਹੋ? ਇਸ ਨੂੰ ਲੈ ਕੇ ਦੂਸਰੀ ਕੰਟਰੀਜ਼ ਜਿੱਥੋਂ ਦਾ ਉਹਨਾਂ ਨੇ ਦੌਰਾ ਕੀਤਾ ਹੈ, ਫਰਾਂਸ, ਬ੍ਰਿਟੇਨ, ਉੱਥੋਂ ਦੇ ਪ੍ਰਧਾਨ ਮੰਤਰੀ, ਪ੍ਰੈਜ਼ੀਡੈਂਟ, ਉਹਨਾਂ ਦਾ ਕੀ ਨਜ਼ਰੀਆ ਰਹੇਗਾ?
ਦੇਖੋ, ਉਹਨਾਂ ਦਾ ਨਜ਼ਰੀਆ ਮੇਰਾ ਖਿਆਲ ਕੈਨੇਡਾ ਦੇ ਨਾਲ ਹੀ ਹੈ ਤੇ ਕੈਨੇਡਾ ਕਦੇ ਵੀ ਇਕਵੰਜਵਾਂ ਸੂਬਾ ਨਹੀਂ ਬਣੂਗਾ ਅਮਰੀਕਾ ਦਾ। ਇਹ ਟਰੰਪ ਸਾਹਿਬ ਨੂੰ ਭੁਲੇਖਾ ਹੈ।
ਤੇ ਉਹ ਭੁਲੇਖਾ ਜਿਹੜਾ ਨਾ ਕੱਢ ਦੇਣਾ ਚਾਹੀਦਾ। ਇੱਥੋਂ ਤੱਕ ਕੱਲਾ ਕੈਨੇਡਾ ਦੀ ਨੀ ਗੀ ਗੱਲ ਇਹ ਵੀ ਕੈਨੇਡਾ ਨੂੰ ਇੱਕ ਸੂਬਾ ਮੰਗਦੇ ਆ, ਉਹ ਮੰਗਦੇ ਆ ਗ੍ਰੀਨਲੈਂਡ ਵੀ। ਗ੍ਰੀਨਲੈਂਡ ਇਸ ਵੇਲੇ ਡੈਨਮਾਰਕ ਦੇ ਥੱਲੇ ਆ ਤੇ ਗ੍ਰੀਨਲੈਂਡ ਨੂੰ ਵੀ ਅਮਰੀਕਾ ਦਾ ਹਿੱਸਾ ਬਣਾਉਣਾ ਚਾਹੁੰਦੇ ਆ। ਉਹ ਕਾਹਤੋਂ ਬਣਾਉਣਾ ਚਾਹੁੰਦੇ ਆ ਤੇ ਕਾਹਤੋਂ ਕੈਨੇਡਾ ਨੂੰ ਬਣਾਉਣਾ ਚਾਹੁੰਦੇ ਆ? ਇੱਕ ਅਮਰੀਕਾ ਦਾ ਸੂਬਾ ਹੈ ਅਲਾਸਕਾ।
ਜੀ।
ਜਿਹੜਾ ਅਲਾਸਕਾ ਸੂਬਾ ਹੈ ਨਾ, ਉਹਨੂੰ ਉੱਥੇ ਜੇ ਜਿਹੜਾ ਬਾਕੀ ਦਾ ਅਮਰੀਕਾ ਹੈ, ਉਸ ਬਾਕੀ ਦੇ ਅਮਰੀਕਾ ਤੋਂ ਅਲਾਸਕਾ ਜਾਣ ਵਾਸਤੇ ਜੇ ਕਿਸੇ ਅਮਰੀਕਨ ਨੇ ਜਾਣਾ ਹੈ ਅਲਾਸਕਾ, ਤਾਂ ਉਹਨੂੰ ਕੈਨੇਡਾ ਦੇ ਵਿੱਚ ਦੀ ਜਾਣਾ ਪੈਂਦਾ।
ਹਮ।
ਸੋ ਉਹ ਇੱਕ ਸੂਬਾ ਹੈ ਜਿਹੜਾ ਉਹ ਗ੍ਰੀਨਲੈਂਡ ਦੇ ਨਾਲ ਉਧਰ ਲੱਗਦਾ ਜਾ ਕੇ। ਸੋ ਉਹ ਇਹ ਕੀ ਟਰੰਪ ਕੀ ਚਾਹੁੰਦੇ ਆ ਵੀ ਅਮਰੀਕਾ ਦੇ ਵਿੱਚ ਨਾਲ ਜਦੋਂ ਕੈਨੇਡਾ ਰਲ ਗਿਆ, ਫਿਰ ਉਹ ਅਲਾਸਕਾ ਜਾਣਾ ਈਜ਼ੀ ਸੌਖਾ ਹੋ ਗਿਆ ਵੀ ਸਾਨੂੰ। ਅ, ਹੁਣ ਜਦੋਂ ਇਹ ਇਹਨਾਂ ਦੇ ਕੋਈ ਟਰੱਕ ਟਰੁੱਕ ਜਾਂਦੇ ਆ ਅਮਰੀਕਾ ਚੋਂ ਅਲਾ- ਜਿਹੜਾ ਅਲਾਸਕਾ ਸੂਬਾ ਉੱਥੇ ਬਾਕੀ ਅਮਰੀਕਾ ਚੋਂ, ਤੇ ਉਹ ਕੈਨੇਡਾ ਤੋਂ ਪਰਮਿਸ਼ਨ ਲੈਣੀ ਪੈਂਦੀ ਆ ਜਾਂ ਕੈਨੇਡਾ ਨੂੰ ਉਹਦੇ ਅ, ਜਿਹੜੇ ਟੈਕਸਸ ਦੇਣੇ ਪੈਂਦੇ ਆ। ਉਹ ਕੈਨੇਡਾ ਨੇ ਹੁਣ ਥੋੜੀ ਜੀ ਬੀਸੀ ਜਿਹੜਾ ਸੂਬਾ ਨਾ, ਬੀਸੀ ਜਿਹੜਾ ਉਹ ਰੌਲਾ ਪਾਉਂਦਾ ਵੀ ਅਸੀਂ ਜਦੋਂ ਤੁਹਾਡੇ ਜਿਹੜੇ ਕੋਈ ਕਮਰਸ਼ੀਅਲ ਟਰੱਕ ਆ ਨਾ, ਉਹਨਾਂ ਨੂੰ ਜੇ ਜਾਣਗੇ ਤਾਂ ਉਹਨਾਂ ਤੇ ਅਸੀਂ ਹੋਰ ਟੈਕਸ ਲਾਵਾਂਗੇ। ਜਿਹੜੇ ਉਹ ਇਹ ਇਹ ਕਾਊਂਟਰ ਉਹੀ ਟੈਰਿਫ ਦਾ ਕਾਊਂਟਰ ਆ ਇਹ, ਰਾਈਟ?
ਜੀ।
ਸੋ ਅਮਰੀਕਾ ਇਸ ਕਰਕੇ ਕੈਨੇਡਾ ਨੂੰ ਆਪਦਾ ਹਿੱਸਾ ਬਣਾਉਣਾ ਚਾਹੁੰਦਾ ਵੀ ਆ ਵੀ ਇੱਕ ਜਿਹੜਾ ਪੰਗਾ ਇਹ ਖਤਮ ਹੋ ਜਾਵੇ। ਉਦੋਂ ਗਾਂਹ ਜਦੋਂ ਜਾ ਚਲੇ ਗਏ, ਗ੍ਰੀਨਲੈਂਡ ਵਿੱਚ ਰਲਾ ਲਿਆ, ਜੇ ਰਲ ਜਾਂਦਾ, ਉਹਨਾਂ ਦਾ ਮੈਨੂੰ ਨਹੀਂ ਪਤਾ ਵੀ ਉਹ ਰਲਣਗੇ ਜਾਂ ਨਹੀਂ ਰਲਣਗੇ, ਤਾਂ ਅਮਰੀਕਾ ਬਹੁਤ ਵੱਡਾ ਦੇਸ਼ ਬਣ ਜਾਂਦਾ।
ਸਰ, ਜੋ ਦੌਰਾ ਕੀਤਾ ਗਿਆ ਹੈ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ, ਇਸ ਨੂੰ ਦੇਖਣਗੇ ਕਿਸ ਤਰ੍ਹਾਂ? ਜੇ ਆਪਾਂ ਗੱਲ ਕਰੀਏ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਉਹ ਇਸ ਦੌਰੇ ਨੂੰ ਕਿਸ ਤਰ੍ਹਾਂ ਦੇਖਣਗੇ? ਕਿਉਂਕਿ ਵੱਡੀਆਂ ਵੱਡੀਆਂ ਸਟੇਟਮੈਂਟਸ ਉਹਨਾਂ ਦੇ ਵੱਲੋਂ ਪਾਸ ਕੀਤੀਆਂ ਜਾ ਰਹੀਆਂ ਨੇ, ਵੱਡੇ ਵੱਡੇ ਬਿਆਨ ਜਾਰੀ ਕੀਤੇ ਜਾ ਰਹੇ ਨੇ, ਫੈਸਲੇ ਸੁਣਾਏ ਜਾ ਰਹੇ ਨੇ, ਕਦੀ ਟ੍ਰੇਡ ਵਾਰ ਹੋ ਰਹੀ ਹੈ, ਟੈਰਿਫ ਲਗਾਏ ਜਾ ਰਹੇ ਨੇ, ਕਦੀ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਤੇ ਇਸ ਯਾਤਰਾ ਨੂੰ ਲੈ ਕੇ, ਇਸ ਵਿਦੇਸ਼ੀ ਦੌਰੇ ਨੂੰ ਲੈ ਕੇ ਉਹਨਾਂ ਦਾ ਕੀ ਰੁਖ ਰਹਿਣ ਵਾਲਾ ਹੈ?
ਟਰੰਪ ਦਾ?
ਜੀ।
ਦੇਖੋ, ਉਹਨੂੰ ਉਹਨੂੰ ਮੇਰਾ ਖਿਆਲ ਕੋਈ ਫਰਕ ਨਹੀਂ ਪੈਂਦਾ।
ਉਹ ਤਾਂ
ਉਹ ਆਪਣੇ ਬਿਆਨ ਏਦਾਂ ਹੀ ਜਾਰੀ ਕਰਦੇ ਰਹਿਣਗੇ।
ਉਹ ਤਾਂ ਉਹ ਤਾਂ ਉਹਦੇ ਜਿਹੜੇ ਬਿਆਨ ਹੈ ਨਾ, ਅਮ ਜਿਹੜੇ ਦੇਖੋ, ਇੱਕ ਦਿਨ ਕਹਿ ਦੇਣਾ ਪੱਚੀ ਪਰਸੈਂਟ ਆ, ਅਗਲੇ ਦਿਨ ਕਹਿ ਦੇਣਾ ਪੰਜਾਹ ਪਰਸੈਂਟ ਆ, ਫਿਰ ਕਹਿ ਦੇਣਾ ਜੀ ਅਸੀਂ ਉਹ ਚਾਰ ਨੌਂ ਮਾਰਚ ਤੋਂ ਕਰਾਂਗੇ, ਫਿਰ ਉਹਦਾ ਬਿਆਨ ਆ ਜਾਣਾ ਜੀ ਨਹੀਂ, ਨੌਂ ਮਾਰਚ ਨਹੀਂ, ਹੁਣ ਅਸੀਂ ਬਾਰਾਂ ਮਾਰਚ ਕਰ ਲਾਂਗੇ। ਉਹ ਜਿਹੜੀ ਆਪਾਂ ਕੱਲ੍ਹ ਵੀ ਗੱਲ ਕਰੀ ਸੀ ਨਾ, ਇੱਕ ਅਨਸਰਟਨਟੀ ਹੈ।
ਜੀ।
ਸੋ ਉਹ ਇੱਕ ਜੇ ਮੈਂ ਗੱਲ ਕਰਾਂ ਨਾ ਵੀ ਜਦੋਂ ਇੱਕ ਦੇਸ਼ ਦਾ ਪ੍ਰੈਜ਼ੀਡੈਂਟ ਹੁੰਦਾ ਤੇ ਉਹ ਪ੍ਰੈਜ਼ੀਡੈਂਟ ਦੀਆਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਦੇਸ਼ ਦੇ ਲੋਕਾਂ ਪ੍ਰਤੀ। ਉਹਨਾਂ ਨੂੰ ਜਾਂ ਤਾਂ ਸਮਝ ਨਹੀਂ ਗੀ ਉਹਨਾਂ ਜ਼ਿੰਮੇਵਾਰੀਆਂ ਦੀ, ਤੇ ਜਾਂ ਉਹ ਜਾਣ ਕੇ ਕਰਦੇ ਆ ਵੀ ਲੋਕਾਂ ਨੂੰ ਇਉਂ ਦੁਖੀ ਕਰੀ ਚੱਲੋ। ਪਰ ਜਦੋਂ ਲੋਕ ਦੁਖੀ ਹੁੰਦੇ ਆ ਨਾ, ਜਿਹੜੀ ਮੈਂ ਗੱਲ ਪਹਿਲਾਂ ਆਪਾਂ ਕਰਕੇ ਹਟੇ ਆ ਵੀ ਜਿਹੜਾ ਛੋਟਾ ਭਰਾ ਵੱਡਾ ਭਰਾ, ਉਹ ਛੋਟਾ ਭਰਾ ਵੀ ਜਾਗ ਪੈਂਦਾ ਜਦੋਂ ਇਸ ਤਰ੍ਹਾਂ ਹੋ ਜਾਂਦਾ, ਜਦੋਂ ਵੱਡਾ ਭਰਾ ਜ਼ਿਆਦਾ ਤੰਗ ਕਰਦਾ। ਸੋ ਇਹ ਹਲੇ ਸ਼ੁਰੂਆਤ ਆ, ਹਲੇ ਤਾਂ ਮੇਰਾ ਖਿਆਲ ਬਹੁਤ ਥੋੜਾ ਟਾਈਮ ਹੋਇਆ ਪ੍ਰੈਜ਼ੀਡੈਂਟ ਬਣਨ ਨੂੰ, ਹਲੇ ਤਾਂ ਪੰਜ ਸਾਲ ਕਦੋਂ ਲੰਘਣੇ ਆ, ਉਦੋਂ ਤੱਕ ਪਤਾ ਨਹੀਂ ਕੀ ਕੁਛ ਹੋਣਾ।
ਤਾਂ ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਅਗਲੀ ਵਾਰ ਫਿਰ ਮਿਲਾਂਗੇ, ਕੁਝ ਹੋਰ ਕਰੰਟ ਅਫੇਅਰਸ ਦੇ ਬਾਰੇ ਗੱਲਬਾਤ ਕੀਤੀ ਜਾਏਗੀ, ਮੁੱਦਿਆਂ ਤੇ ਚਰਚਾ ਕੀਤੀ ਜਾਏਗੀ। ਸਰ, ਇਸ ਸਾਰੀ ਜਾਣਕਾਰੀ ਦੇ ਲਈ, ਇਹ ਵਿਚਾਰ ਵਟਾਂਦਰੇ ਲਈ ਤੁਹਾਡਾ ਧੰਨਵਾਦ। ਦਰਸ਼ਕਾਂ ਨੂੰ ਆਖਰ ਤੁਸੀਂ ਕੁਝ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਜੋ ਕੁਝ ਹੋ ਰਿਹਾ ਬਹੁਤਾ ਵਧੀਆ ਨਹੀਂ ਹੋ ਰਿਹਾ, ਤੇ ਕੋਈ ਘਬਰਾਉਣ ਦੀ ਲੋੜ ਨਹੀਂ ਗੀ।
ਜੀ।
ਜਿਹੜੀ ਜਿਹੜੇ ਕੈਨੇਡਾ ਦੇ ਲੋਕ ਆ, ਜਿਹੜੇ ਕੈਨੇਡਾ 'ਚ ਰਹਿੰਦੇ ਆ, ਉਹ ਛੇਤੀ ਤੋਂ ਛੇਤੀ ਇਲੈਕਸ਼ਨਾਂ ਹੋ ਜਾਣੀਆਂ।
ਹਮ।
ਅ- ਅਗਲੀ ਗੌਰਮੈਂਟ ਕੰਜ਼ਰਵੇਟਿਵ ਦੀ ਬਣਦੀ ਹੈ ਜਾਂ ਲਿਬਰਲ ਦੀ ਬਣਦੀ ਹੈ, ਮੇਰਾ ਖਿਆਲ ਹੈ ਵੀ ਮਈ ਦੇ ਐਂਡ ਤੱਕ ਪਤਾ ਲੱਗ ਜੂਗਾ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਅਮਰੀਕਾ ਦੀ, ਜੇ ਅਸੀਂ ਗੱਲ ਕਰੀਏ, ਉੱਥੇ ਜਾਣਾ ਆਉਣਾ ਜਿਹੜਾ ਲੋਕਾਂ ਦਾ ਜਿੰਨਾ ਕੁ ਜ਼ਰੂਰਤ ਹੈਗੀ ਆ ਓਨਾ ਕਰੋ, ਜਿੰਨਾ ਕੁ ਲੋੜ ਤੋਂ ਵੱਧ ਨਾ ਕਰੋ। ਜਿਵੇਂ ਅਸੀਂ ਪਹਿਲਾਂ ਜਦੋਂ ਜੀ ਕਰਦਾ ਸੀ ਵਿਹਲੇ ਹੋਣਾ, ਅਸੀਂ ਬਾਰਡਰ ਕ੍ਰਾਸ ਕਰਕੇ ਅਮਰੀਕਾ ਚਲੇ ਜਾਣਾ, ਕੋਈ ਵ- ਬਹੁਤ ਵੱਡਾ ਇਸ਼ੂ ਨਹੀਂ ਸੀਗਾ। ਪਰ ਹੁਣ ਲੋਕ ਵੈਸੇ ਵੀ ਮ, ਕੋਈ ਮੇਰੇ ਕਹਿਣ ਤੋਂ ਨਹੀਂ ਉਹਨਾਂ ਨੇ ਹਟਣਾ। ਜਿਹੜੀ ਕਈ ਵਾਰੀ ਨਾ ਅਸੀਂ ਜੋ ਆਮ ਦੇਖਦੇ ਆ, ਮੇਰੇ ਕੁਝ ਦੋਸਤ ਆ ਜਿਨ੍ਹਾਂ ਦੇ ਕੈਲਗਰੀ ਦੇ ਵਿੱਚ ਲਿਕਰ ਸਟੋਰ ਆ, ਜਦੋਂ ਮੈਂ ਉਹਨਾਂ ਉੱਥੇ ਜਾਂਦਾ, ਉੱਥੇ ਆਮ ਬੰਦੇ ਵੀ ਆ ਕੇ ਨਾ ਜਿਹੜੀ ਅਮ, ਅਮਰੀਕਾ ਦੀਆਂ ਵਾਈਨਾਂ ਜਾਂ ਅਮਰੀਕਾ ਦੀ ਕੋਈ ਸ਼ਰਾਬ ਹੈ, ਉਸ ਉਹਨਾਂ ਨੂੰ ਲੈਣਾ ਆ- ਆਪੇ ਹੀ ਆਪਦੇ ਆਪ ਹੀ ਉਹ ਘਟਾ ਗਏ ਵੀ ਅਸੀਂ ਜਿਹੜੀ ਕੈਨੇਡਾ 'ਚ ਬਣਦੀਆਂ ਵਾਈਨਾਂ ਅਸੀਂ ਉਹ ਪੀਏ, ਬਜਾਏ ਕਿ ਅਸੀਂ ਜਿਹੜੇ ਅਮਰੀਕਾ ਦੀਆਂ ਵਾਈਨਾਂ ਨੂੰ ਲੈ ਕੇ। ਸੋ ਸੋ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਹ ਇਹ ਜੋ ਕੁਝ ਹੋ ਰਿਹਾ ਇਹ ਸੈਟਲ ਹੋ ਜਾਊਗਾ, ਥੋੜਾ ਟਾਈਮ ਲੱਗੂਗਾ।
ਬਿਲਕੁਲ, ਤਾਂ ਬਿਲਕੁਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਸਰ, ਤੁਹਾਡਾ ਵੀ ਧੰਨਵਾਦ।
ਧੰਨਵਾਦ ਤਮੰਨਾ ਜੀ।